ਗੁਰੂ ਦੀ ਬਖਸ਼ਿਸ਼ ਸਦਕਾ ਇੱਥੇ ਪਹਿਲੇ ਦਿਨ ਤੋਂ ਵੱਖ-ਵੱਖ ਲੋਕਾਂ ਨੇ ਸੇਵਾ ਨਿਭਾਈ। ਲੋਕਾਂ ਨੂੰ ਪਤਾ ਲੱਗੇ ਵੀ ਇਸ ਪਹਾੜੀ ਦੇ ਉੱਤੇ ਇੱਕ ਖਾਲਸਾ ਪੰਥ ਦਾ ਬਹੁਤ ਬਹੁਮੁੱਲਾ ਨਿਸ਼ਾਨ ਸਾਹਿਬ ਆ, ਜਿਹਦੀ ਕੋਈ ਕੀਮਤ ਨਹੀਂ, ਜਿਹਦੇ ਆ ਕੇ ਤੁਸੀਂ ਦਰਸ਼ਨ ਵੀ ਕਰਨੇ ਨੇ, ਇੱਥੇ ਅਸੀਂ ਅਰਦਾਸ ਕਰਨੀ, ਅਗਲੇ ਸੰਕਲਪ ਲੈਣੇ ਨੇ। ਉਹ ਇੱਥੇ ਕੱਲ੍ਹ ਨੂੰ, ਯਾਨੀ ਕਿ 29 ਤਰੀਕ ਨੂੰ ਇੱਥੇ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਣੇ ਨੇ। ਇੱਥੇ ਸ਼ੁਕਰਾਨੇ ਦਾ ਜਿਹੜਾ ਸਮਾਗਮ ਅਸੀਂ ਰੱਖਿਆ ਆ, ਇਸ ਲਈ ਰੱਖਿਆ ਆ ਕਿ ਸੰਗਤ ਆਵੇ ਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿਹੜੀ ਇਹ ਚੌਂਕੀ ਬਣਾਈ ਗਈ ਸੀ, ਜਿਹੜੀ ਇਹ ਸਰਹੱਦ ਸੀਗੀ, ਇਹਦੇ ਆ ਕੇ ਦਰਸ਼ਨ ਕਰੇ, ਇੱਥੋਂ ਫੈਸਲੇ ਲਵੇ, ਇੱਥੇ ਪੰਥ ਦੀਆਂ ਵਿਚਾਰਾਂ ਹੋਣ। ਇੱਥੇ ਵੱਡੀ ਗੱਲ ਜਿਹੜੀ ਆ, ਪੰਥ ਦੇ ਸਰਮੌਰ ਢਾਡੀ ਵੀ ਇੱਥੇ ਆਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਖਾਲਸਾ ਪੰਥ ਦੀ ਰਹਿਮਤ ਸਦਕਾ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਇਹ ਵਿਰਾਸਤੀ ਚੌਂਕੀ ਸੀ, 1831 ਦੇ ਵਿੱਚ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਪਵਿੱਤਰ ਚਰਨ ਜਿਹੜੇ ਪਏ ਆ। ਖਾਲਸਾ ਪੰਥ ਦੇ ਨਿਹੰਗ ਸਿੰਘ ਫੌਜਾਂ ਦੇ ਇਸ ਜਗ੍ਹਾ ਦੇ ਉੱਤੇ ਘੋੜੇ ਭੱਜੇ, ਇੱਥੇ ਬਹੁਤ ਕੁਝ ਜੰਗੀ ਕਰਤੱਬ ਵੀ ਵਿਖਾਏ ਗਏ ਤੇ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਇਸ ਸਤਲੁਜ ਦੇ ਕੰਢੇ ਦੇ ਉੱਤੇ, ਇਸ ਪਹਾੜੀ ਦੇ ਉੱਤੇ ਆਏ। ਕਈ ਦਿਨ ਇੱਥੇ ਰੁਕੇ। 16,000 ਘੋੜਸਵਾਰ ਤੇ 6000 ਇਨਫੈਂਟਰੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆਏ ਸੀਗੇ। ਹੁਣ ਆਪਾਂ ਇਹਦੇ ਇਤਿਹਾਸ 'ਚ ਨਾ ਜਾਂਦੇ ਹੋਏ ਤੁਹਾਨੂੰ ਜਿਹੜੀ ਨੇੜੇ ਗੱਲ ਲਾਵਾਂਗੇ ਆਪਾਂ ਕਿ ਇੱਥੇ ਕਈ ਸਾਲਾਂ ਤੋਂ ਲਗਾਤਾਰ ਹੀ ਇਸ ਚੌਂਕੀ ਬਾਰੇ ਗੱਲ ਹੁੰਦੀ ਰਹੀ, ਬੰਦੇ ਆਉਂਦੇ ਰਹੇ, ਜਾਂਦੇ ਰਹੇ, ਗੱਲ ਉੱਠਦੀ ਰਹੀ, ਫਿਰ ਠੰਡੀ ਹੁੰਦੀ ਰਹੀ, ਫਿਰ ਉੱਠਦੀ ਰਹੀ, ਫਿਰ ਠੰਡੀ ਹੁੰਦੀ ਰਹੀ। ਆਖਿਰਕਾਰ ਇੱਥੇ ਰਜਿੰਦਰਪਾਲ ਸਿੰਘ ਰੋਪੜ ਤੋਂ ਨੇ, ਉਹਨਾਂ ਨੇ ਇੱਕ ਦਿਨ ਇੱਥੇ ਮੋਰਚਾ ਸੰਭਾਲਿਆ ਤਾਂ ਫੈਕਟਰੀ ਵਾਲਿਆਂ ਨੇ ਜਿਹੜੀ ਆ ਉਹ ਫੁੱਲ ਸਖਤੀ ਕਰਕੇ ਮੋਰਚਾ ਚੁਕਵਾਉਣ ਦੀ ਕੋਸ਼ਿਸ਼ ਕੀਤੀ, ਪਰ ਆਸਰੋਂ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਸੱਜਣ ਇੱਥੇ ਭਾਈ ਕੁਲਵੰਤ ਸਿੰਘ ਜੀ ਜਿਹੜੇ ਉਹ ਤਾਂ ਹੋਰ ਸੱਜਣਾਂ ਨੇ ਆ ਕੇ, ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ ਵਾਲਿਆਂ ਨੇ ਆ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਖੜ੍ਹੇ। ਜਦੋਂ ਉਹਨਾਂ ਨੇ ਵੰਗਾਰ ਦਿੱਤੀ ਤਾਂ ਅਸੀਂ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਤੇ ਲਗਭਗ ਇਹਦੇ ਵਿੱਚ ਜਿਹੜਾ ਸੀ ਅਸੀਂ ਉਹ ਭੂਮਿਕਾ ਜਿੰਨੀ ਅਸੀਂ ਨਿਭਾ ਸਕਦੇ ਸੀ, ਸਮਰੱਥਾ ਮੁਤਾਬਕ ਅਸੀਂ ਨਿਭਾਈ। ਇੱਥੇ ਅਜੇਪਾਲ ਸਿੰਘ ਬਰਾੜ ਮਿਸਲ ਸਤਲੁਜ ਤੋਂ, ਇਹਨਾਂ ਸਾਰੇ ਸਿੰਘਾਂ ਨੇ ਜਿਹੜੀ ਆ ਇੱਥੇ ਸ਼ਮੂਲੀਅਤ ਕੀਤੀ। ਕਈ ਤਰ੍ਹਾਂ ਦੇ ਦੌਰ ਆਏ, ਸਖਤੀ ਹੋਈ, ਖਰੀਦੋ ਫਰੋਖਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਕੂਮਤ ਨੇ ਸਖਤੀ ਕੀਤੀ, ਪੁਲਿਸ ਪ੍ਰਸ਼ਾਸਨ ਵੀ ਆਇਆ, ਪਰ ਪੰਥ ਖਾਲਸਾ ਸੋ ਕਰੂ, ਜੋ ਕਰੂ ਸੋਹੀ ਗੱਲ ਹੋਣੀ। ਪੰਥ ਖਾਲਸਾ ਨੇ ਜੋ ਕਰਨਾ ਆ ਸੋਹੀ ਹੋਣਾ ਆ। ਗੁਰੂ ਦੀ ਬਖਸ਼ਿਸ਼ ਸਦਕਾ ਇੱਥੇ ਪਹਿਲੇ ਦਿਨ ਤੋਂ ਵੱਖ-ਵੱਖ ਲੋਕਾਂ ਨੇ ਸੇਵਾ ਨਿਭਾਈ। ਇੱਥੇ ਖਾਲਸਾ ਏਡ ਨੇ ਵੀ ਸੇਵਾ ਕੀਤੀ, ਇੱਥੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਬਾਬਾ ਜੀ, ਉਹਨਾਂ ਨੇ ਵੀ ਇੱਥੇ ਸੇਵਾ, ਲੋਕ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਅਸੀਂ ਵਿਸਥਾਰ ਨਾਲ ਸਟੇਜ ਤੋਂ ਜ਼ਰੂਰ ਦੱਸਾਂਗੇ ਕਿਹਨਾਂ ਕਿਹਨਾਂ ਦਾ ਰੋਲ ਸੀ ਇੱਥੇ, ਕਿਹਨਾਂ ਕਿਹਨਾਂ ਨੇ ਇੱਥੇ ਮੋਰਚੇ ਸ਼ਮੂਲੀਅਤ ਕੀਤੀ। ਇਸ ਮੋਰਚੇ ਦੀ ਜਿਹੜੀ ਆ ਜਿੱਤ ਹੋਈ, ਜਿੱਤ ਹੋਣ ਤੋਂ ਬਾਅਦ ਇਹਦੀ ਜਿਹੜੀ ਜ਼ਮੀਨ ਆ ਉਹ ਖਾਲਸਾ ਪੰਥ ਨੂੰ ਮਿਲੀ ਆ, ਉਹਦੀਆਂ ਨਿਸ਼ਾਨਦੇਹੀਆਂ ਲੱਗੀਆਂ ਨੇ, ਉਹਦੇ ਨਿਸ਼ਾਨ ਲੱਗੇ ਨੇ, ਉੱਥੇ ਖਾਲਸਾ ਪੰਥ ਦੇ ਝੰਡੇ ਲੱਗੇ ਆ। 13 ਮਰਲੇ ਘੱਟ 8 ਕਿੱਲੇ ਜ਼ਮੀਨ ਜਿਹੜੀ ਆ ਉਹ ਖਾਲਸਾ ਪੰਥ ਨੂੰ ਜਿਹੜੀ ਦਿੱਤੀ ਗਈ ਆ। ਸੋ ਇੱਥੇ ਅਸੀਂ ਸ਼ੁਕਰਾਨੇ ਵਜੋਂ ਪ੍ਰੋਗਰਾਮ ਰੱਖਣ ਦਾ ਸਾਡਾ ਜਿਹੜਾ ਮੇਨ ਮਕਸਦ ਆ ਉਹ ਇਹ ਆ ਕਿ ਖਾਲਸਾ ਪੰਥ ਨੂੰ ਤੇ ਆਮ ਲੋਕਾਂ ਨੂੰ ਇੱਥੋਂ ਸੰਗਤ ਵੀ ਆਵੇ, ਲੋਕਾਂ ਨੂੰ ਪਤਾ ਲੱਗੇ ਵੀ ਇਸ ਪਹਾੜੀ ਦੇ ਉੱਤੇ ਇੱਕ ਖਾਲਸਾ ਪੰਥ ਦਾ ਬਹੁਤ ਬਹੁਮੁੱਲਾ ਨਿਸ਼ਾਨ ਸਾਹਿਬ ਆ, ਜਿਹਦੀ ਕੋਈ ਕੀਮਤ ਨਹੀਂ, ਝੰਡਾ ਖਾਲਸਾ ਪੰਥ ਦਾ, ਤੇ ਜਿਹਦੇ ਆ ਕੇ ਤੁਸੀਂ ਦਰਸ਼ਨ ਵੀ ਕਰਨੇ ਨੇ। ਇੱਥੇ ਅਸੀਂ ਅਰਦਾਸ ਕਰਨੀ, ਅਗਲੇ ਸੰਕਲਪ ਲੈਣੇ ਨੇ, ਸਾਡਾ ਰਾਜ ਸੀ ਤੇ ਸਾਡਾ ਰਾਜ ਹੋਵੇਗਾ, ਸਾਡਾ ਰਾਜ ਹੈ। ਸੋ ਇਹ ਗੱਲਾਂ ਤੁਸੀਂ ਮਨ ਬਿਰਤੀ ਦੇ ਵਿੱਚ ਰੱਖਣੀਆਂ ਨੇ। ਖਾਲਸਾ ਬਾਗੀ ਤੇ ਜਾਂ ਬਾਦਸ਼ਾਹ, ਤੀਜੀ ਉਹਦੇ ਕੋਲ ਹੁਣ ਤੱਕ ਆਪਸ਼ਨ ਰਹੀ ਨਹੀਂ। ਬੇਸ਼ੱਕ ਇਸ ਸਮੇਂ ਇਸ ਗੱਲ ਲਈ ਵੀ ਜੀ ਰਹੇ ਨੇ ਲੋਕ ਕਿ ਜਿਨ੍ਹਾਂ ਨੂੰ ਇਹ ਨਹੀਂ ਲੱਗਦਾ ਕਿ ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ, ਇਹ ਵੀ ਨਹੀਂ ਲੋਕਾਂ ਨੂੰ ਲੱਗ ਰਿਹਾ ਸ਼ਾਇਦ, ਚਲੋ ਉਹਨਾਂ ਨੂੰ ਮੇਰੇ ਖਿਆਲ ਕਦੀ ਲੱਗਣਾ ਵੀ ਨਹੀਂ। ਸੋ ਇੱਥੇ ਆ ਕੇ ਤੁਹਾਨੂੰ ਇਹ ਬਹੁਤ ਅਹਿਸਾਸ ਹੁੰਦਾ ਇਸ ਝੰਡੇ ਥੱਲੇ ਖੜ੍ਹ ਕੇ, ਜਦੋਂ ਤੁਸੀਂ ਸਤਲੁਜ ਦੇ ਕੰਢੇ ਵੱਲ ਦੇਖਦੇ ਹੋ ਤਾਂ ਤੁਸੀਂ ਮਨ ਮੰਦਰ ਅੰਦਰ ਜਦੋਂ ਸਾਰੀਆਂ ਗੱਲ ਨੂੰ ਚਿਤਵਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਸਾਡੀ ਸ਼ਾਨ ਸ਼ੌਕਤ ਕੀ ਸੀ। ਸੋ ਇੱਥੇ ਕੱਲ੍ਹ ਨੂੰ ਯਾਨੀ ਕਿ 29 ਤਰੀਕ ਨੂੰ ਇੱਥੇ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਣੇ ਨੇ। ਇੱਥੇ ਸ਼ੁਕਰਾਨੇ ਦਾ ਜਿਹੜਾ ਸਮਾਗਮ ਅਸੀਂ ਰੱਖਿਆ ਆ, ਇਸ ਲਈ ਰੱਖਿਆ ਆ ਕਿ ਸੰਗਤ ਆਵੇ ਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿਹੜੀ ਇਹ ਚੌਂਕੀ ਬਣਾਈ ਗਈ ਸੀ, ਜਿਹੜੀ ਇਹ ਸਰਹੱਦ ਸੀਗੀ, ਇਹਦੇ ਆ ਕੇ ਦਰਸ਼ਨ ਕਰੇ, ਇੱਥੋਂ ਫੈਸਲੇ ਲਵੇ, ਇੱਥੇ ਪੰਥ ਦੀਆਂ ਵਿਚਾਰਾਂ ਹੋਣ। ਇੱਥੇ ਵੱਡੀ ਗੱਲ ਜਿਹੜੀ ਆ, ਪੰਥ ਦੇ ਸਰਮੌਰ ਢਾਡੀ ਵੀ ਇੱਥੇ ਆਉਣੇ ਆ, ਭਾਈ ਮੋਰਾਂ ਵਾਲੀ ਸਾਹਿਬ ਜਿਹੜੇ ਸਾਡੇ ਬਹੁਤ ਹਰਮਨ ਪਿਆਰੇ ਨੇ, ਉਹਨਾਂ ਨੇ ਵੀ ਆਉਣਾ ਆ, ਰਾਗੀ ਆਉਣਗੇ, ਪ੍ਰਿਤਪਾਲ ਸਿੰਘ ਬਰਗਾੜੀ ਆਉਣਗੇ, ਵਾਰਸ ਭਰਾ ਵੀ ਇੱਥੇ ਆਉਣਗੇ ਜਿਹੜੇ ਕਵੀਸ਼ਰ ਨੇ ਸਾਡੇ ਬਹੁਤ ਬਹੁਮੁੱਲੇ, ਉਹਨਾਂ ਦੇ ਵਿਚਾਰ ਨੇ, ਉਹ ਵੀ ਸੰਗਤਾਂ ਸਰਵਣ ਕਰਨਗੀਆਂ। ਸੋ ਗੱਲ ਸ਼ੁਰੂ ਹੋਊਗੀ ਅਕਾਲੀ ਬਾਣੀ ਤੋਂ ਤੇ ਉਸ ਤੋਂ ਬਾਅਦ ਕੀਰਤਨ ਹੋਊਗਾ, ਕੀਰਤਨ ਤੋਂ ਬਾਅਦ ਅੱਗੇ ਫਿਰ ਜਿਹੜੀਆਂ ਰਾਗੀ ਢਾਡੀ ਜਿਹੜੇ ਲੱਗਣਗੇ।
ਇੱਥੋਂ ਆਪਾਂ ਜਿਹੜੀ ਵਿਚਾਰ ਕਰਨੀ ਆ ਕਿ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਮੈਨੂੰ ਬਹੁਤ ਜ਼ਿਆਦਾ ਫੋਨ ਇਸ ਗੱਲ ਲਈ ਆਏ ਨੇ ਕਿ ਇਹਦੀ ਵਾਗਡੋਰ ਆਪਣੇ ਹੱਥ 'ਚ ਰੱਖਿਓ, ਇਹਨੂੰ ਇਸ ਤਰ੍ਹਾਂ ਕਰਿਓ। ਵੇਖੋ, ਇਹ ਇਦਾਂ ਨਹੀਂ ਹੁੰਦੀ ਹੁੰਦੀ ਗੱਲ। ਗੱਲ ਐਵੇਂ ਹੁੰਦੀ ਆ ਕਿ ਇੱਥੋਂ ਦੀ ਲੋਕਲ ਜਿਹੜੀ ਸੰਗਤ ਆ ਉਹਦੀ ਦੇਖ ਰੇਖ ਕਰ ਸਕਦੀ ਆ। ਅਗਲੀ ਗੱਲ ਇਹ ਕਿਹੜੇ ਪਾਸੇ ਨੂੰ ਜਾਣੀ। ਹਾਂ, ਅਸੀਂ ਸ਼ਮੂਲੀਅਤ ਜ਼ਰੂਰ ਰੱਖਾਂਗੇ ਇਹਦੇ ਵਿੱਚ ਕਿਤੇ ਨਾ ਕਿਤੇ ਸਾਂਝੇ ਰੂਪ ਦੇ ਵਿੱਚ, ਪਰ ਜੇ ਆਪਾਂ ਹੁਣ ਇਸ ਜਿਹੜੀ ਇਤਿਹਾਸਕ ਚੌਂਕੀ ਆ ਇਹਦੇ ਇਰਦ ਗਿਰਦ ਹੀ ਰਹਿ ਗਏ ਤਾਂ ਫਿਰ ਤਾਂ ਆਪਾਂ ਫਿਰ ਕਾਰ ਸੇਵਾ ਵਾਲੀਆਂ ਸੰਸਥਾ ਕਿੱਥੇ ਜਾਣਗੀਆਂ, ਜਿਹੜੀਆਂ ਸਾਡੀਆਂ ਵੱਡੀਆਂ ਵਿਰਾਸਤਾਂ ਸੰਭਾਲ ਰਹੀਆਂ ਨੇ ਜਾਂ ਹੋਰ ਸਾਡੀਆਂ ਸੰਸਥਾਵਾਂ ਨੇ। ਸੋ ਸਾਡੀ ਜ਼ਿੰਮੇਵਾਰੀ ਜਿਹੜੀ ਆ ਉਹ ਇੰਨੀ ਆ ਕਿ ਅਸੀਂ ਇਸ ਮੋਰਚੇ 'ਚ ਸ਼ਾਮਲ ਹੋਏ, ਇਸ ਮੋਰਚੇ ਨੂੰ ਜਿੱਤ ਹਾਸਲ ਹੋਈ, ਅਸੀਂ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਅਗਲੇ ਵੀ ਕਿਸੇ ਪੜਾਅ ਨੂੰ ਵਧਣਾ ਹੈ। ਕੌਮ ਦੇ ਸਾਹਮਣੇ ਇੱਕ ਬਹੁਤ ਵੱਡੀ ਚੁਣੌਤੀ ਜਿਹੜੀ ਆ ਉਹ ਸਾਹਮਣੇ ਖੜ ਗਈ ਆ ਕੇ ਭਾਈ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਹੋਣਾਂ ਦੀ ਜਿਹੜੀ ਸ਼ਹਾਦਤ ਆ ਉਹਦੇ ਉੱਤੇ ਜਿਹੜੀ ਗੱਲ ਚੱਲੀ ਆ, ਕਿਉਂਕਿ ਸ਼ਹਾਦਤਾਂ ਲੁਕੀਆਂ ਹੋਈਆਂ ਨੇ ਰਹਿੰਦੀਆਂ, ਉਹਨਾਂ ਦਾ ਵੀ ਦਰਿਆ ਦੇ ਕੰਢੇ ਦੇ ਉੱਤੇ ਜਿਹੜਾ ਖੂਨ ਡੁੱਲਿਆ ਉਹਨੇ ਵੀ ਆਪਣਾ ਰੰਗ ਲਿਆਉਣਾ ਆ। ਸੋ ਉਹਨਾਂ ਮਕਾਰ ਬੇਈਮਾਨ ਹਾਕਮਾਂ ਨੇ, ਜਿਨ੍ਹਾਂ ਨੂੰ ਪੰਥਕ ਕਹਿ ਕੇ ਵੀ ਨਵਾਜਦੇ ਰਹੇ, ਪੰਥਕ ਕਹਿਣ ਨੂੰ ਵੀ ਜੀ ਨਹੀਂ ਕਰਦਾ ਕਿ ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਹੁਣਾਂ ਦਾ ਇਹ ਸ਼ਹਾਦਤ ਦੀ ਦਾਸਤਾਂ ਜਦੋਂ ਸੁਣੀ ਆ ਤਾਂ ਲੂੰ ਕੰਡੇ ਖੜੇ। ਬੇਸ਼ੱਕ ਸਾਨੂੰ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਆ, ਸਾਰੀਆਂ ਗੱਲਾਂ ਸੀਗੀਆਂ, ਪਰ ਸਭ ਤੋਂ ਘਟੀਆ ਤੇ ਖਤਰਨਾਕ ਗੱਲ ਇਹ ਹੋਈ ਕਿ 15 ਸਾਲ ਸਰਕਾਰ ਆਉਣ ਦੇ ਬਾਵਜੂਦ ਵੀ ਕਿਸੇ ਨੇ ਇਸ ਗੱਲ ਨੂੰ ਉਲੱਥਾ ਨਹੀਂ। ਤੇ ਔਰ ਇਹਦੇ ਅਗਲੀ ਹੋਰ ਬਹੁਤ ਪਰਤਾਂ ਨੇ ਤੇ ਅਸੀਂ ਅਗਲੇ ਪੜਾਵਾਂ ਵੱਲ ਨੂੰ ਵੀ ਵਧਣਾ ਆ। ਸੋ ਸਾਡੀ ਜ਼ਿੰਮੇਵਾਰੀ ਇਕੱਲੀ ਇਹੀ ਨਹੀਂ ਵੀ ਇੱਕ ਚੌਂਕੀ ਦੀ ਆਪਣੀ ਉੱਥੇ ਫਤਿਹ ਹੋਈ ਆ ਤੇ ਹੁਣ ਆਪਾਂ ਇੱਥੇ ਹੀ ਰਹਿਣਾ ਆ। ਸੋ ਮੈਨੂੰ ਇੱਥੋਂ ਮੈਂ ਮਾਫੀ ਮੰਗੂਗਾ ਪੰਥ ਤੋਂ। ਬੇਸ਼ੱਕ ਅਸੀਂ ਇਹਦੇ 'ਚ ਸ਼ਮੂਲੀਅਤ ਰੱਖਾਂਗੇ, ਪਰ ਸੇਵਾ ਸੰਭਾਲ ਦਾ ਜਿਹੜਾ ਕਾਰਜ ਆ ਉਹ ਤੇ ਪੰਥ ਨੇ ਕਰਨਾ ਆ, ਉਹ ਮੇਰੇ ਜ਼ਿੰਮੇ ਨਹੀਂ ਹੈ। ਅਸੀਂ ਸ਼ਾਮਲ ਰਹਾਂਗੇ ਪਰ ਸੇਵਾ ਪੰਥ ਨੇ ਕਰਨੀ ਆ। ਸੋ ਇਹਦਾ ਐਡਰੈਸ ਹੈ ਗੁਰਦੁਆਰਾ ਟਿੱਬੀ ਸਾਹਿਬ ਦੇ ਆਪੋਜੀਟ ਸਵਰਾਜ। ਪਹਿਲਾਂ ਇਹ ਮਸ਼ਹੂਰ ਆ ਸਵਰਾਜ ਮਾਜਦਾ ਕੰਪਨੀ ਦੇ ਨਾਂ, ਪਰ ਹੁਣ ਇਹ ਮਾਜਦਾ ਹੀ ਹੈ, ਇਕੱਲੀ ਸਵਰਾਜ ਨਹੀਂ ਹੈ। ਪਹਿਲਾਂ ਪੰਜਾਬ ਟਰੈਕਟਰ ਲਿਮਟਿਡ ਦੇ ਨਾਂ ਤੇ ਸੀਗੀ। ਉਸ ਸਮੇਂ ਦੀ ਸਰਕਾਰ ਨੇ ਇਤਿਹਾਸਕ ਜਗ੍ਹਾ ਨੂੰ ਵੀ ਸ਼ਾਮਲਾਟ ਚ ਤਬਦੀਲ ਕਰਕੇ ਵੱਡੀਆਂ ਫੈਕਟਰੀਆਂ, ਉਹ ਲੰਮੀ ਚੌੜੀ ਗੱਲਬਾਤ ਆ, ਬੜਿਆਂ ਨੇ ਇੱਥੇ ਮਕਾਰੀ ਕੀਤੀ, ਬੜਿਆਂ ਨੇ ਇੱਥੇ ਸੌਦੇ ਕੀਤੇ, ਬੜਾ ਕੁਝ ਇੱਥੇ ਹੋਇਆ। ਪਰ ਆਪਾਂ ਮੌਜੂਦਾ ਸਥਿਤੀ ਚਾਹੁੰਦੇ ਆ ਕਿ ਇਸ ਜਗ੍ਹਾ ਦੇ ਉੱਤੇ ਰੋਪੜ ਤੋਂ ਤੁਸੀਂ ਜਦੋਂ ਪੁਰਾਣਾ ਜਿਹੜਾ ਹੈੱਡ ਆ, ਜਿਹੜਾ ਵੱਡਾ ਪੁਲ ਆ, ਹੁਣ ਤਾਂ ਬਾਈਪਾਸ ਹੋ ਗਿਆ ਆ, ਜਿਹੜੀ ਪਹਿਲਾ ਰੋਡ ਆ ਸਤਲੁਜ ਦੇ ਕੰਢੇ ਦੇ ਉੱਤੇ ਟਿੱਬੀ ਸਾਹਿਬ ਗੁਰਦੁਆਰੇ ਦੇ ਆਪੋਜੀਟ ਜਿਹੜਾ ਮਾਜਦਾ ਦਾ ਗੇਟ ਆ, ਉਹਦੇ ਬਿਲਕੁਲ ਸਾਹਮਣੇ, ਉਹਦੇ ਉੱਤੇ ਬਿਲਕੁਲ ਵੱਡਾ ਪੰਡਾਲ ਲੱਗਾ ਹੋਊਗਾ ਤੇ ਇਸ ਪੰਡਾਲ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸੁਸ਼ੋਭਿਤ ਹੋਣਗੇ। ਇੱਥੇ ਹੀ ਸਾਰਾ ਸਮਾਗਮ ਜਿਹੜਾ ਉਹ ਉਲੀਕਿਆ ਗਿਆ ਆ, ਤੁਸੀਂ ਇੱਥੇ ਜ਼ਰੂਰ ਪਹੁੰਚਣਾ ਹੈ। ਇੱਥੇ ਰਹਿਣ ਦੀ ਵਿਵਸਥਾ ਜਿਹੜੀ ਆ ਉਹ ਬੀਬੀਆਂ ਦੀ ਵੀ ਆ, ਬੱਚਿਆਂ ਦੀ ਵੀ ਆ। ਇੱਥੇ ਤੁਸੀਂ ਇੱਕ ਦਿਨ ਪਹਿਲਾਂ ਵੀ ਆ ਸਕਦੇ ਹੋ। ਵੱਡਾ ਗੁਰਦੁਆਰਾ ਟਿੱਬੀ ਸਾਹਿਬ ਮਹਾਂਪੁਰਸ਼ਾਂ ਨੇ ਬਣਾਇਆ ਹੋਇਆ, ਬਹੁਤ ਜ਼ਿਆਦਾ ਵਿਵਸਥਾ ਸੰਗਤ ਰਹਿਣ ਦੀ।
ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੁਸੀਂ ਆ ਸਕਦੇ ਹੋ। ਪਰ 31 ਤਰੀਕ ਨੂੰ ਸਹੀ 10 ਵਜੇ ਜਿਹੜੇ ਸਤਿਗੁਰਾਂ ਦੇ ਸ਼ੁਕਰਾਨੇ ਜਿਹੜੇ ਕਰਨੇ ਆ, ਉਹ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਜਿਹੜੀਆਂ ਅਗਲੀਆਂ ਹੋਣਗੀਆਂ ਵਿਚਾਰਾਂ ਇੱਥੇ। ਸੋ ਤੁਹਾਨੂੰ ਫੇਰ ਬੇਨਤੀ ਆ ਕਿ ਅਸੀਂ ਅਲੱਗ-ਅਲੱਗ ਸਾਈਟਾਂ ਤੇ, ਅਲੱਗ-ਅਲੱਗ ਸੋਸ਼ਲ ਨੈਟਵਰਕ ਦੇ ਉੱਤੇ ਵੀ ਬੇਨਤੀ ਤੁਹਾਨੂੰ ਕਰ ਰਹੇ ਹਾਂ ਕਿ ਤੁਸੀਂ ਇਸ ਜਗ੍ਹਾ ਦੇ ਉੱਤੇ ਆਉਣਾ। ਜਦੋਂ ਰੋਪੜ ਤੁਸੀਂ ਆਓਗੇ, ਬੱਸ ਸਟੈਂਡ ਤੇ ਆਓਗੇ, ਉੱਥੇ ਵੀ ਅਸੀਂ ਇੱਕ ਬੋਰਡ ਲਾਇਆ ਆ, ਸਾਰੇ ਰੋਡਾਂ ਤੇ ਵੀ ਬੋਰਡ ਲਾਏ ਨੇ ਅਸੀਂ ਇਹਦੇ ਕਿ ਤੁਸੀਂ ਇੱਥੇ ਪਹੁੰਚਣਾ ਕਿਵੇਂ ਆ। ਸੋ ਜਦੋਂ ਤੁਸੀਂ ਇੱਥੇ ਆਓਗੇ, ਗੁਰਦੁਆਰਾ ਟਿੱਬੀ ਸਾਹਿਬ ਦੀ ਲੋਕੇਸ਼ਨ ਲਾਓਗੇ, ਅਸੀਂ ਆਪਣੇ ਅਲੱਗ-ਅਲੱਗ ਪਲੇਟਫਾਰਮਾਂ ਦੇ ਉੱਤੋਂ ਇੱਥੋਂ ਦਾ ਜਿਹੜਾ ਅਸਲ ਜਿਹੜੀ ਜਗ੍ਹਾ ਆ, ਉਸ ਜਗ੍ਹਾ ਤੇ ਖੜ੍ਹ ਕੇ ਵੀ ਅਸੀਂ ਲੋਕੇਸ਼ਨ ਲੋਕਾਂ ਤੱਕ ਪਹੁੰਚਾਵਾਂਗੇ ਕਿ ਕਿਸੇ ਨੂੰ ਵੀ ਜਿਹੜਾ ਇੱਥੇ ਆਉਣ ਲੱਗਿਆਂ ਮੁਸ਼ਕਲ ਨਾ ਹੋਏ। ਅਸੀਂ ਆਪਣੇ ਆਪਣੇ ਪੇਜਾਂ ਦੇ ਇੱਥੋਂ ਦੇ ਜਿਹੜੇ ਵੀਰ ਨੇ ਲੋਕਲ, ਉਹਨਾਂ ਦੇ ਨੰਬਰ ਵੀ ਪਾਵਾਂਗੇ ਕਿ ਤੁਸੀਂ ਉਹਨਾਂ ਨੂੰ ਪੁੱਛ ਕੇ ਇੱਥੇ ਪਹੁੰਚ ਸਕੋ। ਸੋ ਇੰਨੀਆਂ ਬੇਨਤੀਆਂ ਨੇ, ਮੈਂ ਵੀਰ ਨੂੰ ਕਹਾਂਗਾ ਕਿ ਵਿਖਾ ਦੇ, ਤਿਆਰੀ ਸਾਰੀ ਹੋ ਗਈ ਆ ਲਗਭਗ। ਲੰਗਰ ਦੇ ਪ੍ਰਬੰਧ, ਹੋਰ ਸਾਰੇ ਜਿਹੜੇ ਪ੍ਰਬੰਧ ਨੇ ਉਹ ਵੀ ਮੁਕੰਮਲ ਕਰ ਲਏ ਗਏ ਨੇ ਤੇ ਇਹ ਜਿਹੜਾ ਅੱਜ ਸ਼ਾਮ ਨੂੰ ਇੱਥੇ ਲੱਗ ਜਾਣਾ ਆ ਸਾਊਂਡ, ਪਰਾਂ ਨੂੰ ਰੱਖੋ, ਥੱਲੇ ਬਸ। ਸਾਊਂਡ ਇੱਥੇ ਸਾਰਾ ਹੋ ਜਾਣਾ ਆ, ਰੁਕ ਜਾ ਵੀਰੇ। ਤੇ ਇਸ ਜਗ੍ਹਾ ਦੇ ਉੱਤੇ ਹੀ ਕਨਾਤ ਲੱਗਣਗੇ, ਲੰਗਰ ਦਾ ਪ੍ਰਬੰਧ ਹੋ ਗਿਆ ਆ, ਗੱਡੀਆਂ ਖੜ੍ਹਾਉਣ ਦਾ ਪ੍ਰਬੰਧ ਹੋ ਗਿਆ, ਵਲੰਟੀਅਰ, ਸਾਰਾ ਕੁਝ ਮੁਕੰਮਲ ਆ। ਤੁਸੀਂ ਇੱਥੇ ਆਉਣਾ ਹੀ ਆ ਸਿਰਫ। ਸੋ ਖਾਸ ਜਿਹੜੀ ਬੇਨਤੀ ਉਹ ਇਹ ਆ ਕਿ ਇਸ ਮੋਰਚੇ ਨੂੰ ਫਿਲਹਾਲ ਮਾਇਆ ਦੀ ਲੋੜ ਨਹੀਂ ਹੈ। ਜਦੋਂ ਇੱਥੇ ਇਹਦੀ ਉਸਾਰੀ ਹੋਊਗੀ ਜਾਂ ਜਿਹਦੇ ਹੱਥਾਂ 'ਚ ਵੀ ਉਹ ਕਾਰਜ ਜਾਊਗਾ, ਉਹਨਾਂ ਸਿੰਘਾਂ ਨੂੰ ਜੋ ਚਾਹੀਦਾ ਹੋਇਆ ਉਹ ਤੁਸੀਂ ਰਲ ਕੇ ਉਲੀਕ ਲਿਓ। ਅੱਜ ਦੀ ਡੇਟ ਤੱਕ ਇੱਥੇ ਪੈਸੇ ਦੀ ਜ਼ਰੂਰਤ ਨਹੀਂ ਹੈ। ਸੋ ਤੁਸੀਂ ਸਿਰਫ ਇੱਥੇ ਆਉਣਾ ਹੀ ਹੈ, ਸ਼ਮੂਲੀਅਤ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।